ਪੰਜਾਬੀ ਗਾਣਿਆਂ ਦੇ ਅਖਾੜਿਆਂ ਦਾ ਰਾਜਾ ਬੱਬੂ ਮਾਨ ਹੈ। ਅਖਾੜਿਆਂ ਦੇ ਵਿੱਚ ਜਾਂ ਗਾਣਿਆਂ ਦੇ ਵਿੱਚ ਲਗਾਤਾਰ ਬੱਬੂ ਮਾਨ ਦਾ ਨਾਮ ਗੂੰਜ ਰਿਹਾ ਹੈ, ਪਰ ਪਿਛਲੇ 6 ਸਾਲਾਂ ਤੋਂ ਬੱਬੂ ਮਾਨ ਦੇ ਚਾਹਣ ਵਾਲਿਆਂ ਨੂੰ ਇੰਤਜ਼ਾਰ ਸੀ ਬੱਬੂ ਮਾਨ ਦਾ ਵੱਡੇ ਪਰਦੇ ਦੇ ਉੱਪਰ। ਆਖਰਕਾਰ ਇੰਤਜ਼ਾਰ ਬੱਬੂ ਮਾਨ ਨੇ ਖਤਮ ਕੀਤਾ ਹੈ। ਪੰਜਾਬ ਦੇ ਇਤਿਹਾਸ ਦਾ ਇੱਕ ਵੱਡਾ ਪੱਖ ਬੱਬੂ ਮਾਨ ਤੇ ਅਮਿਤੋਜ ਮਾਨ ਦੀ ਸ਼ਾਨਦਾਰ ਜੋੜੀ ਵੱਡੇ ਸਿਨੇਮੇ ਦੇ ਉੱਪਰ ਲੈ ਕੇ ਆਈ ਆ ਸੁੱਚਾ ਸੂਰਮਾ ਲੋਕ ਨਾਇਕ ਦੀ ਕਹਾਣੀ। ਇਸ ਜੇਕਰ ਕਹਾਣੀ ਦੀ ਗੱਲ ਕਰੀਏ ਜਾਂ ਫਿਲਮ ਦੀ ਗੱਲ ਕਰੀਏ ਤਾਂ ਇਹ ਫਿਲਮ ਦੀ ਕਹਾਣੀ ਬੜੀ ਸ਼ਾਨਦਾਰ ਆ। ਅਮਿਤੋਜ ਮਾਨ ਉਹਨਾਂ ਦੇ ਵੱਲੋਂ ਐਜ਼ ਅ ਡਾਇਰੈਕਟਰ ਬੜਾ ਬਾਕਮਾਲ ਕੰਮ ਇਸ ਫਿਲਮ ਦੇ ਵਿੱਚ ਕੀਤਾ ਗਿਆ। ਗੱਲ ਕਿਰਦਾਰ ਦੀ ਕਰੀਏ, ਸੁੱਚੇ ਸੂਰਮੇ ਦਾ ਕਿਰਦਾਰ ਬੱਬੂ ਮਾਨ ਉਹਨਾਂ ਦੇ ਵੱਲੋਂ ਬੜੀ ਬਾਖੂਬੀ ਨਿਭਾਇਆ ਗਿਆ। ਜਦੋਂ ਫਿਲਮ ਦੇਖਦੇ ਹਾਂ ਤਾਂ ਵਾਕਈ ਇਸ ਕਹਾਣੀ ਦੇ ਨਾਲ ਮਿਲਦਾ ਜੁਲਦਾ ਪੰਜਾਬ ਉਸ ਸੀਨਾਂ ਦੇ ਵਿੱਚ ਨਜ਼ਰ ਆਉਂਦਾ ਹੈ ਕਿ ਅੱਜ ਤੋਂ 100 ਸਾਲ ਪਹਿਲਾਂ ਕਿਸ ਤਰ੍ਹਾਂ ਦਾ ਪਿੰਡਾਂ ਦੇ ਵਿੱਚ ਮਾਹੌਲ ਸੀ ਤੇ ਕਿਸ ਤਰ੍ਹਾਂ ਆਮ ਲੋਕ ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਭਾਈਵਾਲ ਰਹਿੰਦੇ ਸੀ, ਦੂਜੇ ਦੀਆਂ ਖੁਸ਼ੀਆਂ ਦੇ ਵਿੱਚ ਖੁਸ਼ ਹੁੰਦੇ ਸੀ ਤੇ ਦੂਜੇ ਦੇ ਦੁੱਖਾਂ ਦੇ ਵਿੱਚ ਉਹ ਲੋਕ ਦੁਖੀ ਵੀ ਹੋ ਜਾਂਦੇ ਸੀ। ਉਸ ਚੀਜ਼ ਨੂੰ ਵੱਡੇ ਪਰਦੇ ਦੇ ਉੱਪਰ ਅਮਿਤੋਜ ਮਾਨ ਉਹਨਾਂ ਦੇ ਵੱਲੋਂ ਉਤਾਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਦੇ ਵਿੱਚ ਕਾਫੀ ਹੱਦ ਤੱਕ ਉਹ ਕਾਮਯਾਬ ਹੋਏ ਨੇ। ਗੱਲ ਜੇਕਰ ਬੱਬੂ ਮਾਨ ਦੀ ਅਦਾਕਾਰੀ ਦੀ ਕਰੀਏ ਤਾਂ ਹਾਲੇ ਤੱਕ ਉਹਨਾਂ ਦੀਆਂ ਆਈਆਂ ਫਿਲਮਾਂ ਦੇ ਵਿੱਚੋਂ ਹਸ਼ਰ ਫਿਲਮ ਤੋਂ ਬਾਅਦ ਜੇਕਰ ਸਭ ਤੋਂ ਸ਼ਾਨਦਾਰ ਅਦਾਕਾਰੀ ਕਿਸੇ ਫਿਲਮ ਦੇ ਵਿੱਚ ਬੱਬੂ ਉਹਨਾਂ ਦੇ ਵੱਲੋਂ ਕੀਤੀ ਗਈ ਆ ਤਾਂ ਉਹ ਮੇਰੇ ਮੁਤਾਬਕ ਸ਼ਾਇਦ ਸੁੱਚਾ ਸੂਰਮਾ ਦੀ ਕਹਾਣੀ। ਜਿੱਥੇ ਇਤਿਹਾਸ ਦੇ ਵਿੱਚ ਕਿਰਦਾਰ ਸੁੱਚੇ ਸੂਰਮੇ ਦਾ ਸ਼ਾਨਦਾਰ ਆ, ਇੱਕ ਅਹਿਮੀਅਤ ਰੱਖਦਾ, ਉੱਥੇ ਹੀ ਸੁੱਚੇ ਦੇ ਕਿਸੇ ਸਮੇਂ ਦੇ ਪੱਗਵੱਟ ਯਾਰ ਕੂਕਰ ਦਾ ਕਿਰਦਾਰ ਵੀ ਓਨੀ ਹੀ ਅਹਿਮੀਅਤ ਰੱਖਦਾ। ਇਸ ਕਿਰਦਾਰ ਨੂੰ ਨਿਭਾਉਣ ਦੀ ਜ਼ਿੰਮੇਵਾਰੀ ਅਮਿਤੋਜ ਉਹਨਾਂ ਦੇ ਵੱਲੋਂ ਜੈਕ ਸਿੰਘ ਉਹਨਾਂ ਨੂੰ ਦਿੱਤੀ ਗਈ, ਜਿਸ ਨੂੰ ਜੈਕ ਸਿੰਘ ਹੋਣੀ ਬਾਖੂਬੀ ਨਿਭਾ ਗਏ ਨੇ, ਕਿਉਂਕਿ ਜਿਸ ਬੜਕ ਦੀ ਲੋੜ, ਜਿਸ ਲਲਕਾਰੇ ਦੀ ਲੋੜ ਇਸ ਕਿਰਦਾਰ ਦੇ ਲਈ ਸੀ, ਉਹ ਜੈਕ ਸਿੰਘ ਉਹਨਾਂ ਦੇ ਵੱਲੋਂ ਵੱਡੇ ਪਰਦੇ ਦੇ ਉੱਪਰ ਦਿਖਾਇਆ ਗਿਆ। ਸਰਬਜੀਤ ਚੀਮੇ ਦੇ ਵੱਲੋਂ ਨਰੈਣੇ ਦਾ ਕਿਰਦਾਰ, ਯਾਨੀ ਕਿ ਸੁੱਚੇ ਸੂਰਮੇ ਦੇ ਭਰਾ ਦਾ ਕਿਰਦਾਰ ਨਿਭਾਇਆ ਗਿਆ ਹੈ। ਉਸ ਦੇ ਪਹਿਲਾਂ ਪਹਿਲਾਂ ਥੋੜਾ ਉਹ ਕਿਰਦਾਰ ਹਲਕਾ ਲੱਗਦਾ ਹੈ, ਕਿਸੇ ਕਿਸੇ ਪੁਆਇੰਟ ਤੇ ਜਾ ਕੇ ਲੱਗਦਾ ਕਿ ਕਿਤੇ ਸਰਬਜੀਤ ਚੀਮਾ ਜਿਹੜੇ ਨੇ ਉਹ ਸੁੱਚੇ ਸੂਰਮੇ ਦੀ ਛਾਵੇਂ ਕਿਤੇ ਅਣਗੌਲਿਆ ਤਾਂ ਨਹੀਂ ਕਰ ਦਿੱਤੇ ਜਾਣਗੇ, ਪਰ ਜਿਵੇਂ ਜਿਵੇਂ ਕਹਾਣੀ ਅੱਗੇ ਵੱਧਦੀ ਆ ਉਸੇ ਤਰੀਕੇ ਦੇ ਨਾਲ ਨਰੈਣੇ ਦਾ ਕਿਰਦਾਰ ਵੀ ਬਾਖੂਬੀ ਨਿਕਲ ਕੇ ਸਾਹਮਣੇ ਆਉਂਦਾ। ਇਸ ਲਈ ਸਰਬਜੀਤ ਚੀਮੇ ਦੀ ਦਾਦ ਦੇਣੀ ਵੀ ਬਣਦੀ ਆ ਕਿ ਇਸੇ ਤਰ੍ਹਾਂ ਦੇ ਇੱਕ ਵੱਡੇ ਨਾਮ ਦੇ ਨਾਲ ਇੱਕ ਸਪੋਰਟਿੰਗ ਰੋਲ ਦੇ ਵਿੱਚ ਚੀਮੇ ਉਹਨਾਂ ਦੇ ਵੱਲੋਂ ਬਾਕਮਾਲ ਕੰਮ ਕੀਤਾ ਗਿਆ। ਮੈਨੂੰ ਜਿੱਥੇ ਇਸ ਫਿਲਮ ਦੇ ਵਿੱਚ ਥੋੜਾ ਜਿਹਾ ਨੈਗੇਟਿਵ ਕੁਝ ਲੱਗਿਆ ਤਾਂ ਉਹ ਇੰਟਰਵਲ ਤੋਂ ਪਹਿਲਾਂ ਦਾ ਨਰੈਣੇ ਦਾ ਵਿਆਹ ਦੇ ਸੀਨ ਦਾ ਜ਼ਿਆਦਾ ਲੰਬਾ ਲੈ ਕੇ ਜਾਣਾ। ਉਸ ਸੀਨ ਨੂੰ ਜੇਕਰ ਕੋਸ਼ਿਸ਼ ਕੀਤੀ ਜਾਂਦੀ ਤਾਂ ਥੋੜੇ ਸਮੇਂ ਦੇ ਵਿੱਚ ਸਮੇਟਿਆ ਜਾ ਸਕਦਾ ਸੀ। ਗੱਲ ਨਰੈਣੇ ਦੀ ਘਰਵਾਲੀ ਬਲਬੀਰੋ ਦੀ ਕਰਦੇ ਹਾਂ, ਜਿਸ ਨੂੰ ਸਮੀਖਿਆ ਉਹਨਾਂ ਦੇ ਵੱਲੋਂ ਬਾਖੂਬੀ ਨਿਭਾਇਆ ਗਿਆ ਹੈ। ਲੱਗਦਾ ਹੀ ਨਹੀਂ ਕਿ ਇਹ ਕੋਈ ਅੱਜ ਦੀ ਅਦਾਕਾਰ ਲੜਕੀ ਆ, ਬਲਕਿ ਜਦੋਂ ਕਿਰਦਾਰ ਦੇਖਦੇ ਆ ਤਾਂ ਉਸ ਕਿਰਦਾਰ ਨੂੰ ਦੇਖ ਕੇ ਤੁਹਾਡੀ ਸੁਰਤੀ ਉਸੇ 100 ਸਾਲ ਪਹਿਲਾਂ ਵਾਲੀ ਅਸਲੀ ਬਲਬੀਰੋ ਦੇ ਵੱਲ ਆਟੋਮੈਟਿਕ ਚਲੀ ਜਾਊਗੀ, ਕਿਉਂਕਿ ਇਸ਼ਾਰਿਆਂ ਦੇ ਵਿੱਚ ਜੋ ਬਲਬੀਰੋ ਗੱਲਾਂ ਕਰਦੀ ਆ, ਜਿਸ ਤੋਂ ਬਾਅਦ ਸੁੱਚੇ ਦੀ ਤੇ ਘੂਕਰ ਦੀ ਦੁਸ਼ਮਣੀ, ਜਿਹੜੇ ਕਿਸੇ ਸਮੇਂ ਪੱਗ ਵੱਟ ਭਰਾ ਸੀ, ਉਹ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਮਸ਼ਹੂਰ ਹੋ ਜਾਂਦੀ ਆ। ਸਮੀਖਿਆ ਉਹਨਾਂ ਦੇ ਵੱਲੋਂ ਵੀ ਅਦਾਕਾਰੀ ਬਾ ਕਮਾਲ ਇਸ ਫਿਲਮ ਦੇ ਵਿੱਚ ਕੀਤੀ ਗਈ ਆ, ਜਿਹੜੀ ਇਸ ਫਿਲਮ ਨੂੰ ਚਾਰ ਚੰਦ ਲਗਾਉਂਦੀ ਆ। ਸੋ ਇਹ ਤਾਂ ਹੋਈ ਇਹਨਾਂ ਅਦਾਕਾਰਾਂ ਦੀ ਪਰਫਾਰਮੈਂਸ ਦੀ ਗੱਲ। ਇੱਕ ਵੱਡੀ ਕਮੀ ਵੀ ਦੱਸੀ ਜਿਹੜੀ ਮੈਨੂੰ ਨਿੱਜੀ ਤੌਰ ਤੇ ਇਸ ਫਿਲਮ ਦੇ ਵਿੱਚ ਲੱਗੀ ਕਿ ਉਹ ਸੀਨ ਨੂੰ ਇੱਕ ਸੀਮਤ ਸਮੇਂ ਦੇ ਵਿੱਚ ਵੀ ਸਮੇਟਿਆ ਜਾ ਸਕਦਾ ਸੀ। ਹੁਣ ਗੱਲ ਜਿੱਥੇ ਬੱਬੂ ਮਾਨ ਉਹਨਾਂ ਦੀ ਹੋਵੇ, ਉੱਥੇ ਗੱਲ ਪੰਜਾਬੀ ਗਾਣਿਆਂ ਦੀ ਨਾ ਹੋਵੇ, ਇਹ ਤਾਂ ਹੋ ਨਹੀਂ ਸਕਦਾ। ਇਸ ਫਿਲਮ ਦੇ ਗਾਣੇ ਜ਼ਿਆਦਾਤਰ ਬੱਬੂ ਮਾਨ ਉਹਨਾਂ ਦੇ ਵੱਲੋਂ ਗਾਏ ਤੇ ਲਿਖੇ ਗਏ ਨੇ, ਜਿਹੜੇ ਕਿ ਸਰੋਤਿਆਂ ਨੂੰ ਇੱਕ ਤਰੀਕੇ ਦੇ ਨਾਲ ਬੰਨ੍ਹ ਕੇ ਬਿਠਾਉਂਦੇ ਨੇ। ਗਾਣੇ ਕਾਫੀ ਬਾਕਮਾਲ ਨੇ, ਸੁਣਨ ਨੂੰ ਬਾਰ-ਬਾਰ ਉਹਨਾਂ ਗਾਣਿਆਂ ਨੂੰ ਦਿਲ ਕਰਦਾ। ਇਸ ਤੋਂ ਬਾਅਦ ਦੁਬਾਰਾ ਫੇਰ ਇਸ ਫਿਲਮ ਦੇ ਡਾਇਰੈਕਟਰ ਅਮਿਤੋਜ ਮਾਨ ਉਹਨਾਂ ਦੇ ਉੱਪਰ ਆਉਂਦੇ ਆ, ਕਿਉਂਕਿ ਸੁੱਚੇ ਸੂਰਮੇ ਦੀ ਕਹਾਣੀ ਮੇਲੇ ਦੇ ਵਿੱਚ ਹੋਈ ਲੜਾਈ ਨੂੰ ਲੈ ਕੇ ਕਾਫੀ ਅਹਿਮੀਅਤ ਰੱਖਦੀ ਆ। ਉਹ ਲੜਾਈ ਦੇ ਸੀਨ ਜਿਸ ਤਰੀਕੇ ਦੇ ਨਾਲ ਸ਼ੂਟ ਕੀਤੇ ਗਏ ਨੇ, ਉਹ ਦੇਖ ਕੇ ਲੱਗਦਾ ਹੀ ਨਹੀਂ ਕਿ ਇਹ ਲੜਾਈ ਜਿਹੜੀ ਆ ਕਿਸੇ ਪਲਾਨ ਦੇ ਤਹਿਤ ਲੜੀ ਗਈ ਆ। ਉਹ ਲੜਾਈ ਦੇਖਣ ਨੂੰ ਬਿਲਕੁਲ ਅਸਲੀ ਲੱਗਦੀ ਆ, ਕਿਉਂਕਿ ਐਕਸ਼ਨ ਦੇ ਵਿੱਚ ਕੋਈ ਜ਼ਿਆਦਾ ਮਸਾਲਾ ਨਹੀਂ ਲਗਾਇਆ ਗਿਆ। ਜਿਸ ਤਰੀਕੇ ਦੇ ਨਾਲ ਅੱਜ ਤੋਂ 100 ਸਾਲ ਪਹਿਲਾਂ ਦੇ ਬਜ਼ੁਰਗ ਲੜਦੇ ਸੀ, ਉਸੇ ਤਰੀਕੇ ਦੇ ਨਾਲ ਇਸ ਫਿਲਮ ਦੇ ਵਿੱਚ ਵੀ ਉਸ ਨੂੰ ਫਿਲਮਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਜਿਸ ਦੇ ਵਿੱਚ ਸੁੱਚਾ ਸੂਰਮਾ ਫਿਲਮ ਦੀ ਇਹ ਸਾਰੀ ਟੀਮ ਕਾਮਯਾਬ ਹੋਈ ਆ। ਸੋ ਕੁੱਲ ਮਿਲਾ ਕੇ ਪਰਿਵਾਰ ਦੇ ਨਾਲ ਬੈਠ ਕੇ ਦੇਖਣ ਵਾਲੀ ਫਿਲਮ ਆ। ਤੇ ਇਸ ਤੋਂ ਇਲਾਵਾ ਸਭ ਤੋਂ ਵੱਡੀ ਗੱਲ ਜਿਹੜੀ ਇਸ ਫਿਲਮ ਦੇ ਵਿੱਚ, ਇਸ ਕਹਾਣੀ ਦੇ ਵਿੱਚ ਮੈਨੂੰ ਦੇਖਣ ਨੂੰ ਮਿਲੀ, ਸਾਡੇ ਗਾਇਕਾਂ ਤੇ ਗੀਤਕਾਰਾਂ ਦੇ ਵੱਲੋਂ ਅਕਸਰ ਸਾਨੂੰ ਇਹ ਦੱਸਿਆ ਜਾਂਦਾ ਰਿਹਾ ਕਿ ਸੁੱਚੇ ਸੂਰਮੇ ਨੂੰ ਜਿਹੜੀ ਫਾਂਸੀ ਦੀ ਸਜ਼ਾ ਦਿੱਤੀ ਗਈ ਸੀ, ਉਹ ਬਲਵੀਰੋ ਤੇ ਘੂਕਰ ਦੇ ਕਤਲ ਦੇ ਮਾਮਲੇ ਦੇ ਵਿੱਚ ਦਿੱਤੀ ਗਈ ਸੀ। ਬਲਕਿ ਇਸ ਫਿਲਮ ਦੇ ਵਿੱਚ ਜਿਹੜਾ ਕੁਝ ਦਿਖਾਇਆ ਗਿਆ, ਉਹ ਇਸ ਗੱਲ ਤੋਂ ਜਾਂ ਇਹਨਾਂ ਗਾਣਿਆਂ ਗੀਤਕਾਰਾਂ ਤੋਂ ਬਿਲਕੁਲ ਉਲਟ ਤਰੀਕੇ ਦੇ ਨਾਲ ਦਿਖਾਇਆ ਗਿਆ, ਜਿਹੜਾ ਕਿਸੇ ਤਰੀਕੇ ਦੇ ਕਿਸੇ ਹੱਦ ਤੱਕ ਸੱਚ ਵੀ ਆ, ਕਿਉਂਕਿ ਕਾਫੀ ਜਗ੍ਹਾ ਇਹ ਵੀ ਪੜ੍ਹਨ ਨੂੰ ਮਿਲਦਾ ਹੈ ਕਿ ਸੁੱਚੇ ਸੂਰਮੇ ਨੂੰ ਫਾਂਸੀ ਬਲਬੀਰੋ ਜਾਂ ਘੁੱਕਰ ਦੇ ਕਤਲ ਦੇ ਮਾਮਲੇ ਦੇ ਵਿੱਚ ਨਹੀਂ, ਉਹ ਕਿਸੇ ਦੂਜੇ ਮਾਮਲੇ ਦੇ ਵਿੱਚ ਦਿੱਤੀ ਗਈ ਸੀ। ਹੁਣ ਉਹ ਫਾਂਸੀ ਕਿਹੜੇ ਮਾਮਲੇ ਦੇ ਵਿੱਚ ਦਿੱਤੀ ਗਈ ਸੀ, ਇਹ ਦੇਖਣ ਦੇ ਲਈ ਤਾਂ ਜਨਾਬ ਜੀ ਤੁਹਾਨੂੰ ਸਿਨੇਮੇ ਘਰਾਂ ਤੱਕ ਜਾਣਾ ਪਏਗਾ। ਬੱਬੂ ਮਾਨ ਉਹਨਾਂ ਨੇ 6 ਸਾਲ ਬਾਅਦ ਵਾਪਸੀ ਕੀਤੀ ਆ, ਵਾਪਸੀ ਧਮਾਕੇਦਾਰ ਆ। ਅਮਿਤੋਜ ਮਾਨ ਆਪਣੇ ਡਾਇਰੈਕਸ਼ਨ ਦੇ ਕੰਮ ਨੂੰ ਬਾਖੂਬੀ ਨਿਭਾ ਚੁੱਕੇ ਨੇ। ਬੱਬੂ ਮਾਨ ਦੇ ਨਾਲ ਸਪੋਰਟ ਕਰਦੇ ਸਰਬਜੀਤ ਚੀਮੇ ਵਰਗੇ ਵੱਡੇ ਨਾਮਾਂ ਦੀ ਅਦਾਕਾਰੀ ਵੀ ਬਾਕਮਾਲ ਆ। ਜੇਕਰ ਇਸ ਫਿਲਮ ਨੂੰ ਗੱਲ ਰੇਟਿੰਗ ਦੀ ਕਰਾਂ ਜਾਂ ਨੰਬਰਾਂ ਦੀ ਕਰਾਂ, ਤਾਂ ਉਹ ਤਾਂ ਹੁਣ ਤੱਕ ਸਾਹਮਣੇ ਆਈਆਂ ਵੀਡੀਓਜ਼ ਦੇ ਵਿੱਚ ਬੱਬੂ ਮਾਨ ਦੇ ਫੈਨਾਂ ਦੇ ਵੱਲੋਂ ਦੇ ਦਿੱਤੀ ਗਈ ਆ, ਪਰ ਜੇਕਰ ਮੈਂ ਆਪਣੇ ਨਿੱਜੀ ਵਿਚਾਰ ਰੱਖਾਂ ਤਾਂ ਇਸ ਫਿਲਮ ਦੀ ਰੇਟਿੰਗ ਤੁਹਾਡੇ ਸਾਹਮਣੇ ਆ।